ਤੁਹਾਡਾ ਲਿਵਰ ਇੰਨਾ ਕੁ ਸਮਝਦਾਰ ਆ, ਕੁਝ ਕੁ ਘੰਟਿਆਂ ਦੇ ਬਾਅਦ, ਸਾਇੰਟੀਫਿਕਲੀ ਉਹ ਕੁਝ ਘੰਟੇ ਵੀ ਆਪਾਂ ਨੂੰ ਮਿਲ ਸਕਦੇ ਆ, ਕੁਝ ਘੰਟਿਆਂ ਬਾਅਦ ਸਰੀਰ ਤੁਹਾਡਾ ਅੰਦਰੋਂ, ਤੁਹਾਡੇ ਅੰਦਰਲੇ ਸਰੀਰ ਦੇ ਵਿੱਚ ਜੋ ਵੀ ਕਿਸੇ ਤਰ੍ਹਾਂ ਦੀ ਕਿਸੇ ਤਰ੍ਹਾਂ ਦਾ ਯੂਰਿਕ ਐਸਿਡ, ਕਿਸੇ ਤਰ੍ਹਾਂ ਦਾ ਕੋਲੇਸਟ੍ਰੋਲ, ਕਿਸੇ ਤਰ੍ਹਾਂ ਦਾ ਇਨਫਲੇਮੇਸ਼ਨ, ਬੇਸਿਕਲੀ ਇਨਫਲੇਮੇਸ਼ਨ, ਸੋਜ, ਉਹਨੂੰ ਖਾਣਾ ਸ਼ੁਰੂ ਕਰ ਦਿੰਦਾ। ਜਦੋਂ ਉਹਨੂੰ ਖਾਣਾ ਸ਼ੁਰੂ ਕਰ ਦਿੰਦਾ, ਤੁਹਾਡਾ ਸਰੀਰ ਰਿਪੇਅਰ ਹੋਣਾ ਸ਼ੁਰੂ ਹੋ ਜਾਂਦਾ। ਸੋ ਮਹਾਰਾਜਾ ਸ਼ਾਹੀ ਸ਼ਰਬਤ ਕਿੱਦਾਂ ਮਦਦ ਕਰਦਾ? ਜਦੋਂ ਤੁਸੀਂ ਆਪਦੇ ਲਿਵਰ ਨੂੰ ਸਟਰੋਂਗ ਕੀਤਾ ਤੇ ਉਹਨੇ ਆਪਦੀ ਤੁਹਾਡੀ ਜਿੰਨੀਆਂ ਵੀ ਕਹਿ ਲਓ ਵੀ ਨੈਗੇਟਿਵਿਟੀ ਸੀਗੀ ਤੁਹਾਡੇ ਸਰੀਰ ਦੇ ਵਿੱਚ, ਕੋਈ ਵੀ ਚੀਜ਼ ਸੀਗੀ ਜਿਹੜੀ ਤੁਹਾਡੇ ਸਰੀਰ ਨੂੰ ਬੈਡਲੀ ਇੰਪੈਕਟ ਕਰ ਰਹੀ ਸੀਗੀ, ਇਹਨੇ ਉਹਨੂੰ ਵੀ ਸੈੱਟ ਕਰ ਜਦੋਂ ਉਹ ਸੈੱਟ ਕਰ ਲਿਆ, ਪਹਿਲਾਂ ਪਹਿਲਾਂ ਅਸੀਂ ਵੀ ਹੈਰਾਨ ਹੁੰਦੇ ਸੀਗੇ ਜਦੋਂ ਮਹਾਰਾਜਾ ਸ਼ਾਹੀ ਸ਼ਰਬਤ ਦੇ ਇਸ ਤਰ੍ਹਾਂ ਦੇ ਉਦਾਹਰਨ ਸੁਣਦੇ ਸੀ ਵੀ ਜੀ ਬੰਦੇ ਨੇ ਸਕਿਨ ਦੀ ਇਨਫੈਕਸ਼ਨ ਨਹੀਂ ਖਾਧੀ, 2 ਸਾਲ ਹੋ ਗਈ, ਸ਼ਰਬਤ ਪੀ ਰਹੇ ਨੇ, ਉਹ ਹੁਣ ਖਾਂਦੇ ਨਹੀਂ ਜੀ ਸਕਿਨ ਦੀ ਇਨਫੈਕਸ਼ਨ।
ਕੀ ਬਾਤ ਹੈ।
ਇੱਕ ਲੇਡੀਜ਼ ਨੇ, ਉਹਨਾਂ ਦੀ ਸੋਜ ਉਤਰ ਗਈ। ਕੋਈ ਬੰਦਾ ਵਾ ਜੀ, ਉਹਨਾਂ ਦੀ ਯੂਰਿਕ ਐਸਿਡ ਬਹੁਤ ਵਧੀਆ ਹੁੰਦਾ ਸੀ। ਇੱਕ ਬੰਦੇ ਦਾ ਡਾਇਬੀਟੀਜ਼ ਰਿਵਰਸ ਹੋਣੀ ਸ਼ੁਰੂ ਹੋ ਗਈ ਜੀ।